ਨੇ ਵੇਖੋ ਮੇਰਾ ਇਹ ਆਪਣਾ ਪਿੰਡ ਆ ਔਰ ਇਸ ਪਿੰਡ ਨੇ ਹਮੇਸ਼ਾ ਕਾਂਗਰਸ ਚੁਕਾਈ ਆ ਔਰ ਇਸ ਵਾਰ ਵੀ ਕਾਂਗਰਸ ਚਿੱਟਕੇ ਨਿਕਲੀ ਆ ਜਿਹੜੇ ਧੱਕੇ ਮਾਰਦੇ ਸੀ ਲੋਕਾਂ ਨੇ ਉਹਦਾ ਮੂੰਹ ਤੋੜਵਾ ਜਵਾਬ ਦਿੱਤਾ ਵੋਟਾਂ ਪਿਆਰ ਨਾਲ ਲਈਆਂ ਜਾਂਦੀਆਂ ਨੇ ਹੰਕਾਰ ਨਾਲ ਨਹੀਂ ਲਈਆਂ ਜਾਂਦੀਆਂ ਆਪਾਂ ਪਿਆਰ ਕੀਤਾ ਲੋਕਾਂ ਨੇ ਕੰਮ ਕੀਤਾ ਲੋਕਾਂ ਨੇ ਸਹਿਯੋਗ ਕੀਤਾ ਔਰ ਇਸੇ ਤਰ੍ਹਾਂ ਇਹਨਾਂ ਬਸ ਲੋਕ ਪਿੰਡ ਵਾਲਿਆਂ ਨੇ ਜਾਰੀ ਰੱਖਣਾ ਔਰ ਜਿਹੜੇ ਅਬੂਰੇ ਕੈਂਪੇ ਨੇ ਜਿਹੜਿਆਂ ਨੇ ਦੱਸੇ ਨੇ ਵਾਅਦਾ ਕਿ ਇਹ ਬਹੁਤ ਵੱਡਾ ਕਪੜਾ ਜਿਹੜੇ ਲੋਕੀ ਖੁੱੜ ਕੇ ਬੋਲ ਰਹੇ ਇਹਦੇ ਬਾਰੇ ਅੱਜ ਹੀ ਲਿਖ ਕੇ ਭੇਜਿਆ ਜਾਏਗਾ ਔਰ ਇਹਦੀ ਪ੍ਰੋਪਰ ਇਨਕੁਆਰੀ ਕੀਤੀ ਜਾਏਗੀ ਤੇ ਜਿਹੜਾ ਭਰਾਵਾ ਅੱਜ ਬੋਲਿਆ ਉਹਨਾਂ ਦੇ ਬਿਆਨ ਵੀ ਲਏ ਜਾਣਗੇ ਕਿ ਕਿੰਨੂ ਕਿੰਨੂ ਕੜ ਕੇ ਕੱਟ ਮਿਲ ਗਿਆ ਤੇ ਇਥੋਂ ਦੇ ਡੀਪੂ ਹੋਲਡਰ ਤੇ ਦਾ ਜਿਹੜਾ ਵੀ ਕੋਈ ਅਜੈਂਟ ਇੰਸਪੈਕਟਰ ਉਹਦੇ ਤੇ ਕਾਰਵਾਈ ਵੀ ਕਰਵਾਈ ਜਾਏ ਆਮ ਆਦਮੀ ਪਾਰਟੀ ਦੇ ਆਪਣੇ ਲੀਡਰਾਂ ਵੱਲੋਂ ਆਪਣੀ ਪਾਰਟੀ ਦਾ ਬੋਲ ਰਹੀ ਹੈ ਇਹ ਇਹ ਤੂੰ ਛਾੜੂ ਤੂੰ ਛਾੜੂ ਤੂੰ ਦੇਖਿਆ ਨਹੀਂ ਕਿ ਗੁਰਦਾਸਪੁਰ ਵਿੱਚ ਜਦੋਂ ਆਪਾਂ ਜਿੱਤ ਕੇ ਨਿਕਲੇ ਆਂ ਤੇ ਲੋਕਾਂ ਨੇ ਝਾੜੂ ਖਿਲਾਰ ਦਿੱਤਾ ਇਹ ਝਾੜੂ ਖਿਲਰ ਗਿਆ ਇਹਨਾਂ ਦੇ ਵਿੱਚ ਇੱਡੀ ਵੱਡੀ ਬਗਾਵਤ ਹੋਏਗੀ ਕਿ ਤਿੰਨ ਚਾਰ ਮਹੀਨਿਆਂ ਦੀ ਸਾਰੀ ਖੇੜ ਆ ਉਹਦੇ ਬਾਅਦ ਵੀ ਕਿਹ ਪਰਦਾ ਕੀ ਪੰਜਾਬ ਚ ਕੱਲ ਸਰਕਾਰ ਬਣੀ ਨਵੀਂ ਉਹਦੇ ਵਿੱਚ ਹਾਰੇ ਹੋਏ ਨਵੀਂ ਜਿਹੜਾ ਮੰਤੀ ਪਾਦੀ ਲੱਤੇ ਉਹ ਤਿੰਨ ਦਾ ਉਹਨਾਂ ਦਾ ਕੋਰਣਾ ਬਗਾਰ ਹੈਗਾ ਆਪਾਂ ਨੂੰ ਉਹਦੇ ਚ ਕੀ ਆ ਔਰ ਜਿਹੜੀ ਇੱਕ ਗੱਲ ਜ਼ਰੂਰ ਆ ਅਫਸੋਰਸਿਸ ਕਲ ਦਾ ਕਿ ਜਿਹੜੇ ਇੰਨੀ ਦੇਰ ਬੀਜਪੀ ਦੇ ਇੱਥੇ ਲੀਡਰ ਰਹੇ ਜਿਨ੍ਹਾਂ ਨੇ ਆਰਐਸਐਸ ਕਰਕੇ ਬੀਜਪੀ ਖੜੀ ਕੀਤੀ ਉਹਨਾਂ ਟੋਟਲ ਸਾਰੇ ਨੂੰ ਇਗਨੋਰ ਕਰ ਦਿੱਤਾ ਤੇ ਸਭ ਤੋਂ ਮਾੜੀ ਜਿਹੜੀ ਹੋਈ ਉਹ ਜਿਹੜਾ ਤੁਨ ਬੀਜਪੀ ਦਾ ਪ੍ਰਧਾਨ ਸੀ ਉਹਦੇ ਨਾਲ ਤੋਂ ਚੋਥੇਰ ਵੀ ਹੋਈ ਜੋ ਉਹਦੀ ਬੇਇੱਜ਼ਤੀ ਹੋਈ ਉਹ ਆਪਣੇ ਇਸ ਚੀਜ਼ ਤੇ ਮੁਸੀਬਾ ਦੇਦਾ ਇੱਕ ਮਹੀਨਾ ਜਿਹੜਾ ਪਹਿਲਾਂ ਕਾਂਗਰਸ ਛੱਡ ਕੇ ਦੇ ਉੱਥੇ ਜਾਂਦਾ ਉਹਨੂੰ ਮੰਤਰੀ ਬਣਾਇਆ ਜਾਂਦਾ ਜਿਹੜਾ 6 ਮਹੀਨੇ ਤੋਂ ਸਾਲ ਤੋਂ ਤੇ ਚੀਕਾ ਮਾਰਦਾ ਫਿਰਦਾ ਉਹਨੂੰ ਇੱਥੇ ਮੰਤਰੀ ਬਣਾਇਆ ਜਾਂਦਾ ਉਹਨੂੰ ਅਸਤੀਫਾ ਦੇ ਦੇਣਾ ਠੀਕ ਇੱਕ ਸੀਐਸਐਫ ਦੀ ਜਿਹੜੀ ਮਹਿਲਾ ਜਵਾਨ ਨੂੰ ਸਸਪੈਂਡ ਕੀਤਾ ਗਿਆ ਦੇਖੋ ਉਹਦੇ ਵਿੱਚ ਇੱਕ ਵਕਾਣਾ ਸੁਣਾ ਕਿ ਜੋ ਟਾਂਗਣਾ ਰਾ ਨੌਥ ਨੇ ਜੋ ਪਹਿਲਾਂ ਬੋਲਦੀ ਰਹੀ ਜੋ ਮਹਾਤਮਾ ਗਾਂਧੀ ਬਾਰੇ ਬੋਲੀ ਜੋ ਸਾਰੇ ਪੰਜਾਬ ਦੇ ਲੋਕਾਂ ਲਈ ਇੱਕ ਖਿਆ ਤੇ ਖਾਲਸਤਾਨੀ ਅਤਵਾਦੀ ਨੇ ਤੇ ਇੱਕ ਖੰਗਣਾ ਰਣੋਤ ਤੇ ਪੰਜਾਬ ਦੇ ਮੁੱਖ ਮੰਤਰੀ ਨੂੰ ਕੇਸ ਰਜਿਸਟਰ ਕਰਨਾ ਚਾਹੀਦਾ ਕਿ ਇਹਨੇ ਤੋਹੀਨ ਕੀਤੀ ਆ ਪੰਜਾਬੀਆਂ ਦੀ ਔਰ ਜਿਹੜੀ ਹਮੇਸ਼ਾ ਜਿਹੜੀ ਪੰਜਾਬੀ ਨੇ ਸਿੱਖ ਨੇ 크ਿਸਚਨ ਨੇ ਹਿੰਦੂ ਨੇ ਜੋ ਵੀ ਨੇ ਇਹ ਬੜੇ ਇੱਕ ਸੈਕੂਲਰ ਕੌਮ ਹੈ ਜਿਹੜੀ ਕਦੇ ਵੀ ਇਨਾਂ ਚੀਜ਼ਾਂ ਤੇ ਵਿਸ਼ਵਾਸ ਨਹੀਂ ਦ앗ੇ ਤੇ ਮੇਰੇ ਖਿਆਲ ਚ ਕੰਗੜਾ ਰਣੋਤਾ ਦਿਮਾਗੀ ਤਵਾਜਨ ਜਿਹੜਾ ਉਹ ਹਿਲ ਗਿਆ ਤੇ ਗਵਰਨਮੈਂਟ ਆਫ ਇੰਡੀਆ ਨੂੰ ਉਹਦਾ ਜਲਦੀ ਤੇ ਇਲਾਜ ਜਿਹੜਾ ਉਹਨੂੰ ਕਰਉਣਾ ਚਾਹੀਦਾ ਹੈ। ਅੰਦਵ ਸਭ ਤੁਸੀਂ ਐਮਪੀ ਜੀ ਤੇ ਜਿਹੜੇ ਇਸ ਵੇਲੇ ਬੇਰੁਜ਼ਗਾਰ ਆ ਇਹ ਤੇ ਜਾ ਕੇ ਉਹਨਾਂ ਨਾਲ ਗੱਲ ਕਰਾਂਗੇ। ਪ੍ਰਧਾਨ ਮੰਤਰੀ ਨੇ ਕਿਹਾ ਸੀ ਤੇ 2 ਕਰੋੜ ਨੌਕਰੀ ਦਵਾਂਗੇ ਉਹਦੇ ਤੋਂ ਮੁੱਕਰ ਗਿਆ। ਉਹਦੇ ਜਾ ਕੇ ਕਹਾਂਗੇ ਕਿ ਜੋ ਵਾਅਦੇ ਕੀਤੇ ਨੇ 20 ਕਰੋੜ ਨੌਕਰੀ ਇਹ ਜਲਦੀ ਦਿੱਤੀ।